ਇਸ ਵਾਰ ਦੀਵਾਲੀ ਨੂੰ ਯਾਦਗਾਰ ਕਿੱਦਾਂ ਬਣਾਇਆ ਜਾਵੇ? ਸੋ ਮੈਂ ਆਪਣੇ ਵੱਲੋਂ ਇੱਕ ਛੋਟਾ ਜਿਹਾ ਉਪਰਾਲਾ ਕਰਨ ਦੀ ਕੋਸ਼ਿਸ਼ ਕੀਤੀ ਆ। ਇੱਕ ਦੀਵਾਲੀ ਤੇ ਦੀਵਾਲੀ ਦੇ ਮੌਕੇ ਹੋਣ ਵਾਲੇ ਪ੍ਰਦੂਸ਼ਣ ਦੇ ਉੱਤੇ ਇੱਕ ਛੋਟੀ ਜਿਹੀ ਵੀਡੀਓ ਬਣਾਉਣ ਦੀ ਕੋਸ਼ਿਸ਼ ਕੀਤੀ ਆ। ਉਮੀਦ ਕਰਦਾ ਵੀ ਇਹ ਵੀਡੀਓ ਤੁਹਾਨੂੰ ਪਸੰਦ ਆਏਗੀ। ਜਦੋਂ ਪਸੰਦ ਆਈ ਤਾਂ ਲਾਈਕ, ਸ਼ੇਅਰ ਜ਼ਰੂਰ ਕਰਨਾ। ਮੈਂ ਇੱਕ ਹੋਰ ਚੀਜ਼ ਕਹਿਣਾ ਚਾਹਾਂਗਾ, ਇਸ ਵੀਡੀਓ ਨੂੰ ਬਣਾਉਣ ਦਾ ਮੇਰਾ ਮਕਸਦ ਜੋ ਆ ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਣਾ ਨਹੀਂ ਹੈ ਤੇ ਨਾ ਮੈਂ ਪਹੁੰਚਾਉਣਾ ਚਾਹੁੰਦਾ ਹਾਂ। ਇੱਕ ਛੋਟਾ ਜਿਹੀ ਜਾਗਰੂਕਤਾ ਕਰਨ ਦੀ ਕੋਸ਼ਿਸ਼ ਹੈ, ਛੋਟੀ ਜਿਹੀ ਪਹਿਲ ਕਰਨ ਦੀ ਮੇਰੀ ਕੋਸ਼ਿਸ਼ ਕੀਤੀ ਗਈ ਆ। ਸੋ ਉਮੀਦ ਆ ਤੁਹਾਨੂੰ ਸਭ ਨੂੰ ਪਸੰਦ ਆਏਗੀ। ਜੇ ਪਸੰਦ ਆਈ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦੇਣਾ। ਜੇ ਨਹੀਂ ਆਈ ਤਾਂ ਡਿਸਲਾਈਕ ਕਰ ਦੇਣਾ। ਆਓ ਦੇਖਦੇ ਹਾਂ ਆਪਾਂ ਵੀਡੀਓ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਚਾਰੇ ਪਾਸੇ ਰੋਸ਼ਨੀ, ਮਠਿਆਈਆਂ ਦੀ ਖੁਸ਼ਬੂ ਅਤੇ ਆਪਣਿਆਂ ਦਾ ਸਾਥ। ਜੀ ਹਾਂ, ਅਸੀਂ ਗੱਲ ਕਰ ਰਹੇ ਹਾਂ ਦੀਵਾਲੀ ਦੀ, ਜੋ ਭਾਰਤ ਦਾ ਸਭ ਤੋਂ ਵੱਡਾ ਅਤੇ ਪਿਆਰਾ ਤਿਉਹਾਰ ਹੈ। ਇਹ ਤਿਉਹਾਰ ਸਿਰਫ ਦੀਵਿਆਂ ਦਾ ਨਹੀਂ, ਸਗੋਂ ਉਮੀਦ, ਖੁਸ਼ੀ ਅਤੇ ਖੁਸ਼ਹਾਲੀ ਦਾ ਪ੍ਰਤੀਕ ਹੈ। ਪਰ ਕੀ ਤੁਹਾਨੂੰ ਪਤਾ ਹੈ, ਪਿਛਲੇ ਕੁਝ ਸਾਲਾਂ ਤੋਂ ਇਸ ਖੁਸ਼ੀ ਦੇ ਤਿਉਹਾਰ ਉੱਤੇ ਇੱਕ ਅਣਦਿਸਿਆ ਖਤਰਾ ਮੰਡਰਾ ਰਿਹਾ ਹੈ। ਇਹ ਖਤਰਾ ਕੀ ਹੈ? ਜੀ ਹਾਂ, ਇਹ ਖਤਰਾ ਹੈ ਪ੍ਰਦੂਸ਼ਣ ਦਾ ਖਤਰਾ।
Oh my God.
ਤਿਉਹਾਰ ਖਤਮ ਹੁੰਦੇ ਹੀ ਸਾਡੇ ਪਿੰਡ ਜਾਂ ਸ਼ਹਿਰ ਉੱਤੇ ਧੂੰਏਂ ਅਤੇ ਧੁੰਦ ਦੀ ਇੱਕ ਮੋਟੀ ਚਾਦਰ ਛਾ ਜਾਂਦੀ ਹੈ। ਪਟਾਕਿਆਂ ਦਾ ਸ਼ੋਰ ਅਤੇ ਧੂੰਆਂ ਅਗਲੇ ਕੁਝ ਦਿਨਾਂ ਤੱਕ ਸਾਹ ਲੈਣਾ ਤੱਕ ਮੁਸ਼ਕਿਲ ਕਰ ਦਿੰਦਾ ਹੈ। ਇਸ ਦੇ ਸਾਡੀ ਸਿਹਤ 'ਤੇ ਕੀ ਅਸਰ ਹੁੰਦੇ ਨੇ? ਸਿਰਫ ਹਵਾ ਦੀ ਗੱਲ ਨਹੀਂ ਹੈ, ਇਹ ਸਾਡੀ ਸਿਹਤ ਦਾ ਸਵਾਲ ਹੈ। ਇਸ ਜ਼ਹਿਰੀਲੀ ਹਵਾ ਨਾਲ ਬੱਚਿਆਂ, ਬਜ਼ੁਰਗਾਂ ਅਤੇ ਦਮੇ ਦੇ ਮਰੀਜ਼ਾਂ ਨੂੰ ਸਭ ਤੋਂ ਵੱਧ ਪਰੇਸ਼ਾਨੀ ਹੁੰਦੀ ਹੈ। ਪਟਾਕੇ ਸਾਡੀ ਖੁਸ਼ੀ ਲਈ ਜ਼ਰੂਰੀ ਹੋ ਸਕਦੇ ਨੇ, ਪਰ ਕੀ ਇਹ ਖੁਸ਼ੀ ਇੰਨੀ ਵੱਡੀ ਹੈ ਕਿ ਸਾਨੂੰ ਆਪਣੇ ਪਰਿਵਾਰ ਦੀ ਸਿਹਤ ਨੂੰ ਦਾਅ 'ਤੇ ਲਗਾ ਦੇਣਾ ਚਾਹੀਦਾ ਹੈ? ਆਓ ਇਸ ਸਾਲ ਇੱਕ ਨਵੀਂ ਪਹਿਲ ਕਰੀਏ। ਇਸ ਸਾਲ ਅਸੀਂ ਦੀਵਾਲੀ ਪਟਾਕਿਆਂ ਨਾਲ ਜਾਂ ਫਾਲਤੂ ਦੇ ਖਰਚ ਕਰਕੇ ਵਾਤਾਵਰਨ ਨੂੰ ਪ੍ਰਦੂਸ਼ਿਤ ਕਰਕੇ ਨਾ ਮਨਾਈਏ। ਇਸ ਸਾਲ ਆਓ ਅਸੀਂ ਆਪਣੀ ਰਵਾਇਤਾਂ ਨੂੰ ਨਹੀਂ, ਸਗੋਂ ਉਹਨਾਂ ਨੂੰ ਮਨਾਉਣ ਦੇ ਢੰਗਾਂ ਨੂੰ ਬਦਲੀਏ। ਇਹ ਰੋਸ਼ਨੀ ਦਾ ਤਿਉਹਾਰ ਜਾਗਰੂਕਤਾ ਅਤੇ ਜ਼ਿੰਮੇਵਾਰੀ ਦਾ ਤਿਉਹਾਰ ਵੀ ਬਣ ਸਕਦਾ ਹੈ। ਪਟਾਕਿਆਂ 'ਤੇ ਖਰਚ ਹੋਣ ਵਾਲਾ ਪੈਸਾ ਕਿਉਂ ਨਾ ਕਿਸੇ ਲੋੜਵੰਦ ਦੀ ਮਦਦ ਲਈ ਲਗਾਇਆ ਜਾਵੇ, ਜਾਂ ਫਿਰ ਇੱਕ ਬੂਟਾ ਲਗਾ ਕੇ ਇਸ ਤਿਉਹਾਰ ਨੂੰ ਹਮੇਸ਼ਾ ਲਈ ਯਾਦਗਾਰ ਵੀ ਬਣਾਇਆ ਜਾ ਸਕਦਾ ਹੈ। ਅਸੀਂ ਦੀਵਾਲੀ ਤਾਂ ਦੀਵਿਆਂ ਦੀ ਚਮਕ, ਮਿੱਠੀਆਂ ਗੱਲਾਂ ਅਤੇ ਸਾਫ਼ ਹਵਾ ਵਿੱਚ ਵੀ। ਸੋ ਉਮੀਦ ਹੈ ਕਿ ਤੁਸੀਂ ਸਾਰੇ ਮੇਰਾ ਸਾਥ ਦਿਓਗੇ ਅਤੇ ਇਸ ਵਾਰੀ ਆਪਾਂ ਦੀਵਾਲੀ ਨੂੰ ਪਟਾਕੇ ਨਹੀਂ, ਗਰੀਨ ਦਿਵਾਲੀ ਮਨਾਈਏ, ਹਰੀ ਦੀਵਾਲੀ ਮਨਾਈਏ ਅਤੇ ਵਾਤਾਵਰਨ ਨੂੰ ਪ੍ਰਦੂਸ਼ਣ ਮੁਕਤ ਬਣਾਈਏ ਅਤੇ ਇੱਕ ਇੱਕ ਪੇੜ ਲਗਾ ਕੇ ਖੁਦ ਨੂੰ ਅਤੇ ਆਪਣੇ ਬੱਚਿਆਂ ਦੇ ਜੀਵਨ ਨੂੰ ਨਸ਼ਟ ਹੋਣ ਤੋਂ ਵੀ ਬਚਾ ਸਕਦੇ ਹਾਂ। ਸੋ ਉਮੀਦ ਆ ਤੁਹਾਨੂੰ ਮੇਰੀ ਇਹ ਛੋਟੀ ਜਿਹੀ ਕੋਸ਼ਿਸ਼ ਪਸੰਦ ਆਈ ਹੋਏਗੀ। ਅਗਰ ਇਹ ਮੇਰੀ ਵੀਡੀਓ ਤੁਹਾਨੂੰ ਵਧੀਆ ਲੱਗੇ ਤਾਂ ਇਸ